ਬਾਈ ਅੱਜ ਆਪਾਂ ਹਰਿਆਣੇ ਦੇ ਸਭ ਤੋਂ ਪੁਰਾਣੇ Bakri farm ਦੇ ਵਿੱਚ ਖੜੇ ਆ। ਤੁਸੀਂ ਸੋਚਦੇ ਹੋਵੋਗੇ ਵੀ ਇੱਥੇ ਫਾਰਮ ਤਾਂ ਹੈ ਨਹੀਂ, ਕੱਲੀਆਂ ਬੱਕਰੀਆਂ ਨੇ। ਬਾਈ ਇਹ ਹੈਗਾ ਗਾ SR commercial goat farm. ਇਹ ਸਟਾਲ ਫੀਡਿੰਗ ਦੇ ਨਾਲ ਨਾਲ ਨਾ ਗਰੇਜਿੰਗ ਵੀ ਕਰਾਉਂਦੇ ਆ ਬੱਕਰੀਆਂ ਨੂੰ। ਤੇ ਆਪਾਂ ਇਹਨਾਂ ਨਾਲ ਅੱਜ ਗੱਲਬਾਤ ਕਰਨ ਪਹੁੰਚੇ ਹਾਂ ਹਰਿਆਣੇ ਦੇ ਵਿੱਚ। ਤੇ ਇੱਕ ਗੱਲ ਤੁਹਾਨੂੰ ਦੱਸ ਦਈਏ ਵੀ ਇਹਨਾਂ ਦਾ ਸੋਸ਼ਲ ਮੀਡੀਆ ਇੱਕ ਅਕਾਊਂਟ ਆ, ਜਿਹਦੇ ਉੱਤੇ ਇਹ ਬੱਕਰੀਆਂ ਬਾਰੇ ਜਾਣਕਾਰੀ ਆਪਣੇ ਕਿਸਾਨ ਵੀਰਾਂ ਨੂੰ ਦਿੰਦੇ ਰਹਿੰਦੇ ਆ। ਤੇ ਆਜੋ ਗੱਲਬਾਤ ਕਰਦੇ ਆ, ਆਪਣੇ ਨਾਲ ਬਾਈ ਸੰਦੀਪ ਹੋਊਗਾ ਵੀਡੀਓ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਵੀ ਇਹ Training ਵੀ ਦਿੰਦੇ ਆ ਬੱਕਰੀ ਪਾਲਣ ਦੀ। 6, 7, 8 ਤਰੀਕ ਦੀ Training ਆ, ਇਹਨਾਂ ਦਾ ਬੈਚ ਆ ਜਿਹੜਾ ਹੁਣ ਸ਼ੁਰੂ ਹੋਣਾਗਾ। ਤੇ ਸੰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ
ਇਹ ਆਪਣਾ ਕਿੰਨਵਾਂ ਬੈਚ ਆ ਬਾਈ Training ਦਾ?
ਬਈ Training ਕਰਾਉਂਦਿਆਂ ਨੂੰ ਸਾਨੂੰ 5 ਸਾਲ ਹੋ ਚੁੱਕੇ ਹੈਗੇ ਔਰ ਸਾਲ ਦੇ ਵਿੱਚ ਅਸੀਂ 3-4 ਬੈਚ ਹੀ ਕੱਢਦੇ ਹਾਂ Training ਦੇ ਲਗਭਗ, ਜ਼ਿਆਦਾ ਨਹੀਂ ਕਰਾਉਂਦੇ ਹੈਗੇ ਵੀ।
ਅੱਛਾ, 5 ਸਾਲ ਹੋ ਗਏ। ਠੀਕ ਹੈ।
ਤੇ ਇਹ ਹੁਣ ਸਾਡਾ ਜਿਹੜਾ ਬੈਚ ਹੋ ਰਿਹਾ ਹੈਗਾ, ਇਹ 18ਵਾਂ ਬੈਚ ਹੋ ਰਿਹਾ ਆਪਣਾ।
18ਵਾਂ ਬੈਚ ਆ ਬਾਈਆਂ ਦਾ।
ਹਾਂਜੀ, 18ਵਾਂ ਬੈਚ Training ਦਾ ਹੋ ਰਿਹਾ ਹੈਗਾ।
ਤੇ ਇਹ ਹੈਗਾ ਗਾ 6, 7, 8 ਤਰੀਕ ਦਾ।
ਹਾਂਜੀ ਹਾਂ, ਜਿਹਦੇ ਵਿੱਚ 6, 7 ਤੇ 8 September ਦਾ ਆਹੀ ਮਹੀਨੇ ਨੂੰ ਜਿਹੜੀ ਚੱਲੀ ਜਾਂਦੀ, ਥੋੜ੍ਹੇ ਦਿਨ ਰਹਿ ਚੁੱਕੇ ਹੈਗੇ, 6, 7, 8 ਦਾ ਬੈਚ ਹੋ ਰਿਹਾ ਹੈਗਾ।
ਹੂੰ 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 ਹੂੰ
ਇਹਦੇ ਵਿੱਚ ਅੱਜ ਤੋਂ ਪਹਿਲਾਂ ਅਸੀਂ ਆਪਾਂ ਗੱਲ ਕਰੀਏ ਤਾਂ ਹਰੇਕ ਬੈਚ ਦੀ ਜਿਹੜੀ ਆਪਣੀ ਕਪੈਸਿਟੀ ਹੁੰਦੀ ਆ, ਉਹ 35 ਤੋਂ ਲੈ ਕੇ 40 ਫਾਰਮਰ ਦੀ ਹੁੰਦੀ ਹੈ।
ਠੀਕ ਆ। ਤੇ ਦਿਨ ਬਾਈ ਥੋੜੇ ਰਹਿ ਗਏ, 4 ਕੁ ਦਿਨ ਰਹਿ ਗਏ।
ਤਾਂ ਹਾਂਜੀ,
ਤੇ ਸਕਰੀਨ ਤੇ ਨੰਬਰ ਚੱਲਦਾ, ਬਾਈਆਂ ਨਾਲ ਗੱਲਬਾਤ ਕਰ ਲਿਓ, ਸੀਟ ਬੁੱਕ ਕਰਾਉਣੀ ਆ ਜਿਨ੍ਹਾਂ ਨੇ। ਤੇ ਤੁਹਾਨੂੰ ਹੁਣ ਇਹ ਦੱਸਦੇ ਆਂ ਵੀ ਫਾਰਮ ਵੀ Training ਦੇ ਵਿੱਚ ਕੀ ਕੀ ਤੁਹਾਨੂੰ ਦੱਸਿਆ ਜਾਊਗਾ। ਦੱਸੀ ਸੰਦੀਪ ਬਾਈ।
Training ਦਾ ਸਿਸਟਮ ਬਈ ਆਪਣਾ ਇਹ ਹੁੰਦਾ ਕਿ ਦੇਖੋ, ਸਾਨੂੰ ਫਾਰਮ ਕਰਦੇ ਨੂੰ 8 ਸਾਲ ਹੋ ਗਏ, ਠੀਕ ਹੈ, ਸਭ ਤੋਂ ਪੁਰਾਣਾ ਫਾਰਮ ਆ ਸਾਡਾ ਕਹਿ ਸਕਦੇ ਅਸੀਂ।
ਹੂੰ ਹੂੰ ਹੂੰ
ਤਾਂ ਅਸੀਂ ਜੀ Training ਕੀਤੀ ਸੀਗੀ CIRG Mathura UP ਤੋਂ ਕੀਤੀ ਸੀਗੀ।
ਠੀਕ ਹੈ।
ਤਾਂ ਜਿਵੇਂ ਬਹੁਤ ਸਾਰੇ ਆਪਾਂ ਇਹ ਨਹੀਂ ਕਹਿ ਰਹੇ ਵੀ ਲੋਕਾਂ ਨੂੰ ਬੱਕਰੀਆਂ ਦੇ ਇਲਾਜ ਕਰਨ ਬਾਰੇ ਨਹੀਂ ਪਤਾ ਹੈਗਾ, ਬਹੁਤ ਸਾਰੇ ਕਿਸਾਨਾਂ ਦੇ ਜਿਹੜੇ ਬੱਕਰੀਆਂ ਹੈਗੀਆਂ ਉਹ ਬਿਨਾਂ ਇਲਾਜ ਤੋਂ ਹੀ ਮਰ ਜਾਂਦੀਆਂ।
ਹੂੰ ਠੀਕ ਹੈ।
ਤਾਂ ਉਹਦਾ ਕੀ ਕਾਰਨ ਹੁੰਦਾ? ਕਿਉਂਕਿ ਕਿਸੇ ਨੂੰ ਜਾਣਕਾਰੀ ਨਹੀਂ ਹੁੰਦੀ, ਕਿਉਂਕਿ ਜਿਹੜੀ ਮੱਝਾਂ ਗਾਵਾਂ ਦੇ ਟੀਕੇ ਲੱਗਦੇ ਆ, ਉਹ ਬੱਕਰੀਆਂ ਦੇ ਬਿਲਕੁਲ ਉਹ ਤੋਂ ਅਲੱਗ ਸਿਸਟਮ ਹੈ।
ਹੂੰ ਅਲੱਗ ਅਲੱਗ।
ਬੱਕਰੀ ਦਾ ਜਿਹੜਾ ਇੰਜੈਕਸ਼ਨ ਲੱਗਦਾ ਉਹ ਬਿਲਕੁਲ ਸੌਫਟ ਟੀਕਾ ਲੱਗਦਾ, ਜਿਹੜਾ ਕੀ ਆ ਪੇਨਲੈਸ ਹੋਵੇ, ਠੀਕ ਹੈ ਜੀ।
ਠੀਕ ਹੈ।
ਉਹਦੇ ਨਾਲ ਕੀ ਹੈ, ਜਿਹੜੀ ਬੱਕਰੀ ਤੁਹਾਡੀ ਟਰੀਟਮੈਂਟ ਕੀਤਾ ਜਾਂਦਾ ਤੇ ਡੋਜ਼ ਵੀ ਇਹਦੀ ਬਹੁਤ ਹੀ ਘੱਟ ਹੁੰਦੀ ਆ, ਜਿਵੇਂ ਕਿ ਬੱਕਰੀ ਵੱਧ ਤੋਂ ਵੱਧ ਹਾਈਐਸਟ ਟੀਕਾ 4-5 ml ਲੱਗਦਾ।
ਹੂੰ ਹੂੰ ਬਸ।
ਤਾਂ ਲਾਈਕ ਉਸ ਤਰੀਕੇ ਨਾਲ ਕੀ ਆਪਾਂ ਜਿਹੜੀ ਅਸੀਂ ਜਾਣਕਾਰੀ, ਜਿਹੜਾ ਸਾਡਾ ਫਾਰਮ ਨੂੰ ਟੈਕਨੀਕਲ ਸਪੋਰਟ ਜਿੰਨੀ ਮਿਲਦੀ ਹੈ, ਜਿੰਨਾ ਵੀ ਅਸੀਂ ਮੈਡੀਸਨ ਫਾਰਮ ਦੇ ਵਿੱਚ ਵੈਕਸੀਨੇਸ਼ਨ ਸਾਰਾ ਚਾਰਟ ਆਪਦਾ ਫੋਲੋ ਕਰਦੇ ਹਾਂ, ਉਹ ਸਾਰਾ CIRG Mathura, ਜਿਹੜਾ ਕਿ ਰਿਸਰਚ ਸੈਂਟਰ ਤੋਂ Training ਕੀਤੀ ਅਸੀਂ ਸੈਂਟਰ ਗੌਰਮੈਂਟ ਦਾ, ਉੱਥੋਂ ਹੀ ਸਾਡਾ ਸਿਸਟਮ ਸਾਰਾ ਚੱਲਦਾ, ਉੱਥੋਂ ਦੇ ਸੈਂਟਰ ਸਾਡੇ ਨਾਲ ਅਟੈਚ ਨੇਗੇ।
ਹੂੰ ਹੂੰ ਠੀਕ ਹੈ। ਹੂੰ
ਤੇ ਜਿਹੜੀ ਜਾਣਕਾਰੀ ਸਾਨੂੰ ਮਿਲਦੀ ਅਸੀਂ ਪਹਿਲਾਂ ਖੁਦ ਆਪਣੇ ਫਾਰਮ ਤੇ ਪ੍ਰੈਕਟੀਕਲ ਕਰਦੇ ਹਾਂ ਬੱਕਰੀ ਦੇ ਉੱਪਰ।
ਹੂੰ ਜਿਵੇਂ ਬਾਈ ਕੋਈ ਵੀ ਨਵੀਂ ਬਿਮਾਰੀ ਬੱਕਰੀਆਂ ਦੇ ਵਿੱਚ ਆਉਂਦੀ ਆ ਤਾਂ ਇਹਨਾਂ ਨੂੰ ਪਹਿਲਾਂ ਪਤਾ ਹੁੰਦਾ।
ਹਾਂਜੀ, ਪਹਿਲਾਂ ਸਾਡੇ ਕੋਲ ਇਨਫੋਰਮੇਸ਼ਨ ਆ ਜਾਂਦੀ ਉਹ ਚੀਜ਼ ਦੀ, ਤੁਸੀਂ ਇਹ ਚੀਜ਼ ਦਾ ਵੀ ਉਪਾਅ ਕਰੋ, ਇਹ ਚੀਜ਼ ਦੇ ਚਾਂਸਸ ਹੈਗੇ ਨੇ।
ਹੂੰ ਠੀਕ ਹੈ। ਹੂੰ
ਤਾਂ ਉਹਦੇ ਬਾਰੇ ਪ੍ਰੋਪਰ ਕੀ ਅਸੀਂ ਸਭ ਤੋਂ ਪਹਿਲਾਂ ਆਪਦੀ ਬੱਕਰੀ ਟਰੀਟਮੈਂਟ ਕਰਕੇ ਤਾਂ ਬਹੁਤ ਸਾਰੇ ਲੋਕਾਂ ਨੂੰ Training ਤੋਂ ਬਿਨਾਂ ਹੀ ਅਸੀਂ ਸੋਸ਼ਲ ਮੀਡੀਆ ਸਾਡਾ ਚੈਨਲ ਹੈ SR commercial goat farm ਦੇ YouTube ਤੇ, ਤਾਂ ਅਸੀਂ ਉਹਦੇ ਵਿੱਚ ਵੀ ਦੱਸਿਆ ਹੋਇਆ ਸਾਰੀਆਂ ਵੀਡੀਓ ਬਾਰੇ ਵੀ ਵੈਕਸੀਨ ਤੁਸੀਂ ਕਿਹੜੀ ਕਿਵੇਂ ਕਰਨੀ ਹੈ, ਕਿਹੜੀ ਕਦੋਂ ਕਰਨੀ ਹੈ।
ਹੂੰ ਹੂੰ ਠੀਕ ਹੈ। ਹੂੰ
ਤਾਂ Training ਤੁਹਾਨੂੰ ਪਹਿਲੀ ਗੱਲ ਤਾਂ ਦਵਾਈਆਂ ਬਾਰੇ, ਬੱਕਰੇ ਜਿਹੜੇ ਮੈਡੀਸਨ ਆ ਵੀ ਜਿਹੜੀਆਂ ਡੇਲੀ ਰੂਟੀਨ ਦੇ ਵਿੱਚ ਯੂਜ਼ ਹੁੰਦੀਆਂ ਨੇ, ਤੁਹਾਨੂੰ ਵੈਟਰਨਰੀ ਡਾਕਟਰ ਤੁਹਾਡੇ ਫਾਰਮ ਤੇ ਸੱਦਣ ਦੀ ਲੋੜ ਨਾ ਪਵੇ।
ਹੂੰ
ਤੁਸੀਂ ਅਗਰ ਕੋਈ ਬੱਕਰੇ ਨੂੰ ਦਿੱਕਤ ਆਉਂਦੀ ਤਾਂ ਸਾਨੂੰ ਕਾਲ ਕਰਕੇ ਸਾਥੋਂ ਉਹਨਾਂ ਦਾ ਇਲਾਜ ਪੁੱਛ ਕੇ ਜਿਹੜੀਆਂ ਦਵਾਈਆਂ ਤੁਹਾਨੂੰ ਇੱਥੇ ਦੱਸਾਂਗੇ ਤੁਸੀਂ ਆਪਦੇ ਫਾਰਮ ਤੇ ਲਿਆ ਕੇ ਰੱਖਣਾ, ਤੁਹਾਡੇ ਕੋਲ 24 ਘੰਟੇ ਹੋਣੀਆਂ ਚਾਹੀਦੀਆਂ ਨੇ, ਤੁਸੀਂ ਬੱਕਰੇ ਦਾ ਇਲਾਜ ਖੁਦ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ।
ਠੀਕ ਹੈ। ਹੂੰ
ਦੂਜੀ ਬਸ ਵੈਕਸੀਨੇਸ਼ਨ ਬਾਰੇ, ਵੀ ਵੈਕਸੀਨੇਸ਼ਨ ਬੱਕਰੀਆਂ ਦੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਤੇ ਕਦੋਂ ਆਪਾਂ ਨੂੰ ਕਰਨੀ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਫਾਰਮ ਦਾ ਕਿਸਾਨਾਂ ਦਾ ਜਿਹੜਾ ਲਾਸ ਆ ਉਹ ਵੈਕਸੀਨ ਨਾ ਕਰਨ ਦੇ ਨਾਲ ਹੀ ਹੋ ਜਾਂਦਾ।
ਹੂੰ
ਆਪਾਂ ਨਹੀਂ ਕਰਦੇ ਤਾਂ ਆਪਣੀ ਬੱਕਰੀਆਂ ਮਰ ਜਾਂਦੀਆਂ।
ਠੀਕ ਹੈ।
ਉਸ ਤੋਂ ਬਾਅਦ ਹੈਗੇ ਆਪਾਂ ਦੱਸਾਂਗੇ ਇਹਨਾਂ ਦੀ ਖੁਰਾਕ ਬਾਰੇ। ਹੁਣ ਜਿਵੇਂ ਆਪਾਂ ਨੂੰ ਮਾਰਕੀਟ ਵਿੱਚ ਫੀਡ ਆ ਗਈ ਜਾਂ ਕਿ ਫੀਡ ਆ ਜੀ, ਲਓ ਜੀ ਕਿਲੋ ਇੰਨੇ ਰੁਪਏ ਕਿਲੋ ਫੀਡ ਵਿਕਣੀ ਆ ਜੀ, ਆਹ ਕੰਪਨੀ ਦੀ ਫੀਡ ਹੈ ਜੀ, ਆਏ ਆ, ਆਪਾਂ ਨੂੰ ਕੀ ਪਤਾ ਉਹਦੇ ਵਿੱਚ ਕੀ ਪਾਇਆ ਹੋਇਆ।
ਖੁਰਾਕ ਬਾਰੇ। ਹੂੰ ਹੂੰ
ਜਿਹੜੀ ਅਸੀਂ ਫੀਡ ਦੀ Training ਕੀਤੀ, ਉਹ ਸਪੈਸ਼ਲ ਅਸੀਂ IVRI Bareilly ਤੋਂ ਅਸੀਂ Training ਕਰਕੇ ਆਏ ਹਾਂ, ਜਿਹੜਾ ਕੀ ਆ ਬੱਕਰੀਆਂ ਦੀ ਆਪਾਂ ਸੰਤੁਲਿਤ ਜਿਹੜੀ ਫੀਡ ਆਹਾਰ ਆ, ਜਿਹੜਾ ਫੀਡ ਹੈ, ਇੱਕ ਕੰਸਨਟਰੇਟ ਫੀਡ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ ਘਰ ਦੇ ਵਿੱਚ।
ਠੀਕ ਹੈ। ਹੂੰ
ਇੱਕ ਬਾਹਰੋਂ ਬਾਜ਼ਾਰ ਚੋਂ ਆਪਾਂ ਰਾਸ਼ਨ ਲੈ ਕੇ ਉਹਨੂੰ ਆਪਾਂ ਘਰੇ ਆਪਾਂ ਇੱਕ ਬੱਕਰੀ ਦੀ ਫੀਡ ਸਸਤੇ ਢੰਗ ਨਾਲ ਬਿਲਕੁਲ ਕਿਵੇਂ ਤਿਆਰ ਕਰਨੀ ਆ, ਉਹਦੇ ਬਾਰੇ ਪ੍ਰੋਪਰ ਤੁਹਾਨੂੰ ਫਾਰਮੂਲੇਸ਼ਨ ਸਾਰੀ ਇੱਥੇ ਸਿਖਾਈ ਜਾਊਗੀ ਪ੍ਰੈਕਟੀਕਲ ਤਰੀਕੇ ਨਾਲ।
ਘਰ ਦੇ ਵਿੱਚ। ਠੀਕ ਹੈ।
ਇਹ ਨਹੀਂ ਕਿ ਤੁਹਾਨੂੰ ਇਕੱਲਾ ਲਿਖਾ ਤਾ, ਉਹ ਪ੍ਰੈਕਟੀਕਲ ਤੁਹਾਨੂੰ ਕਰਕੇ ਵੀ ਦਿਖਾਵਾਂਗੇ।
ਹੂੰ
ਇੰਜੈਕਸ਼ਨ ਕਿਵੇਂ ਲਾਉਣਾ ਇੱਕ ਫਾਰਮਰ ਨੇ, ਬੱਕਰੀ ਦਾ ਬੁਖਾਰ ਕਿਵੇਂ ਚੈੱਕ ਕਰਨਾ, ਛੋਟੇ ਛੋਟੇ ਗੱਲਾਂ ਜਿਹਨਾਂ ਕਿ ਆਪਣਾ ਧਿਆਨ ਨਹੀਂ ਜਾ ਪਾਉਂਦਾ, ਤਾਂ ਆਪਾਂ ਉਹਨਾਂ ਬਾਰੇ ਦੱਸਾਂਗੇ।
ਹੂੰ ਹੂੰ ਹੂੰ
ਇੱਕ ਆਪਣੇ ਫਾਰਮ ਦਾ ਰਿਕਾਰਡ ਤੁਸੀਂ ਕਿੱਦਾਂ ਮੇਨਟੇਨ ਕਰਕੇ ਰੱਖਣਾ ਵੀ ਕਿਹੜੀ ਬੱਕਰੀ ਨੇ ਕਦੋਂ ਬੱਚੇ ਦਿੱਤੇ, ਆਪਣੇ ਕੋਲੇ ਕਦੋਂ ਇਹਨੇ ਸੂਣਾ, ਕਦੋਂ ਕ੍ਰਾਸ ਹੋਈ, ਵੈਕਸੀਨ ਦਾ ਚਾਰਟ ਆਪਾਂ ਕਿੱਦਾਂ ਫੋਲੋ ਕਰਨਾ, ਠੀਕ ਹੈ।
ਹੂੰ ਹੂੰ ਹੂੰ
ਇਸ ਚੀਜ਼ ਬਾਰੇ ਆਪਾਂ ਪ੍ਰੋਪਰ ਜਾਣਕਾਰੀ ਫਾਰਮਰ ਨੂੰ ਦੇਵਾਂਗੇ ਇਹਦੇ Training ਦੇ ਵਿੱਚ, ਕਿਉਂਕਿ ਅੱਜ ਤੋਂ ਪਹਿਲਾਂ ਸਾਡੇ ਕੋਲੇ 17 ਬੈਚਾਂ ਦੀ ਗੱਲ ਕਰੀਏ ਤਾਂ ਘੱਟੋ ਘੱਟ ਅਸੀਂ 500 ਬੰਦੇ ਨੂੰ Training ਦਿੱਤੀ।
ਠੀਕ ਹੈ।
ਤਾਂ ਜਿਹਦੇ ਵਿੱਚ ਕੀ ਹੈ, ਅੱਜ ਸਾਡੇ ਰਿਕਾਰਡ ਦੇ ਵਿੱਚ 25 ਫਾਰਮ ਜਿਹੜੇ ਹੈਗੇ ਆ ਘੱਟੋ ਘੱਟ ਜਿਹੜੇ ਸਕਸੈਸਫੁਲੀ ਰਨ ਕਰ ਰਹੇ ਆਲ ਓਵਰ ਇੰਡੀਆ ਦੇ ਵਿੱਚ, ਜਿਹੜੇ ਕਾਮਯਾਬ ਚੱਲ ਰਹੇ ਸਾਡੀ ਸਪੋਰਟ ਦੇ ਨਾਲ, ਮਦਦ ਦੇ ਨਾਲ ਕਹਿ ਸਕਦੇ ਆ, ਠੀਕ ਹੈ।
ਜਿਹੜੇ ਕਾਮਯਾਬ ਹੋ ਗਏ। ਠੀਕ ਹੈ।
ਅਸੀਂ ਉੱਥੋਂ ਸਿੱਖਦੇ ਹਾਂ, ਅਸੀਂ ਗਾਂਹ ਅੱਗੇ ਫਾਰਮ ਨੂੰ ਸਿਖਾਉਂਦੇ ਹਾਂ, ਕਿਉਂਕਿ ਅੱਜ ਤੋਂ ਜੇ 7-8 ਸਾਲ ਆਪਾਂ ਬੈਕ ਜਾਈਏ ਤਾਂ Bakri farm ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀਗਾ, ਪਤਾ ਹੀ ਨਹੀਂ ਸੀ ਫਾਰਮ ਹੁੰਦਾ ਕਿਵੇਂ ਹੈ।
ਹੂੰ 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 ਹੁੰਦਾ ਕੀ ਆ।
ਤਾਂ ਅੱਜ ਤਾਂ ਲੋਕ ਬਹੁਤ ਸਾਰੇ ਖੋਲ ਰਹੇ ਆ, ਪਰ ਲੋਕਾਂ ਦੇ ਵਿੱਚ ਦਿੱਕਤ ਸਮੱਸਿਆ ਹੈ ਕਿ ਫਾਰਮ ਖੁੱਲ੍ਹ ਵੀ ਰਹੇ ਤੇ ਉਸ ਹਿਸਾਬ ਨਾਲ ਬੰਦ ਵੀ ਹੋ ਰਹੇ ਆ।
ਹੂੰ ਬੰਦ ਵੀ ਹੋ ਰਹੇ ਆ ਨਾ।
ਬੰਦ ਹੋਣ ਦਾ ਰੀਜ਼ਨ ਕੀ ਹੈਗਾ ਕਿ ਆਪਾਂ ਤੋਂ ਪ੍ਰੋਪਰ ਢੰਗ ਨਾਲ ਜਿਹੜੀ ਇਹਦੀ ਮਾਰਕੀਟਿੰਗ ਨਹੀਂ ਹੋ ਪਾ ਰਹੀ।
ਹੂੰ
ਫਾਰਮਰ YouTube ਤੇ ਵੀਡੀਓ ਦੇਖ ਕੇ ਮਗਰ ਲੱਗ ਕੇ ਆਪਾਂ ਫਾਰਮ ਕਰ ਲੈਂਦੇ ਆ, ਤਾਂ ਲੇਕਿਨ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਆਪਣੀ ਬੱਕਰੀ ਨੂੰ ਆਪਾਂ ਵੇਚਣਾ ਕਿੱਥੇ ਹੈ, ਠੀਕ ਹੈ।
ਠੀਕ ਹੈ। ਤੇ ਬਾਈ ਇੱਕ ਚੀਜ਼ ਆ ਲੋਨ ਜੇ ਬਾਰੇ ਚੱਲਦਾ ਹੁੰਦਾ ਵੀ ਉਹ ਵੀ ਦੱਸੋਗੇ ਵੀ ਕਿਵੇਂ ਕੀ ਕੁਛ ਹੁੰਦਾ?
ਬਾਈ ਜੀ ਆਪਾਂ ਜਾਣਕਾਰੀ ਜ਼ਰੂਰ ਦਿੰਦੇ ਆਪਾਂ ਲੋਨ ਬਾਰੇ ਸਾਰੀ ਵੀ ਕਿੱਥਾਂ ਇਹ ਅਪਲਾਈ ਹੁੰਦਾ, ਕਿਵੇਂ ਹੁੰਦਾ ਤੁਸੀਂ, ਠੀਕ ਹੈ।
ਹਾਂ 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 ਠੀਕ ਹੈ।
ਲੇਕਿਨ ਅਸੀਂ ਲੋਨ ਦੇ ਹੱਕ 'ਚ ਨਹੀਂ ਹੈਗੇ, ਠੀਕ ਹੈ।
ਠੀਕ ਹੈ, ਵੀ ਲੋਨ ਲੈ ਕੇ ਕੰਮ ਸ਼ੁਰੂ ਨਾ ਕਰੋ।
ਅਸੀਂ ਨਹੀਂ ਚਾਹੁੰਦੇ ਕਿ ਫਾਰਮਰ, ਹਾਂ ਉਹ ਇੱਕ ਤਰ੍ਹਾਂ ਦਾ ਵੀ ਟੈਨਸ਼ਨ ਹੈ ਤੁਹਾਡੇ ਲਈ, ਤੁਸੀਂ ਕਰ ਨਹੀਂ ਪਾਓਗੇ ਉਹਨੂੰ, ਹਨਾ।
ਹੂੰ
ਤਾਂ ਆਪਾਂ ਦੱਸਾਂਗੇ ਪ੍ਰੋਪਰ ਤੁਹਾਨੂੰ ਸਾਰੀ ਜਾਣਕਾਰੀ, ਲੋਨ ਲੈਣ ਦੇ ਕੀ ਨੁਕਸਾਨ ਤੇ ਕੀ ਫਾਇਦੇ ਆ, ਫਾਰਮ ਨੂੰ ਕਿਹੜੀ ਬੱਕਰੀ ਤੋਂ ਸ਼ੁਰੂ ਕੀਤਾ ਜਾਵੇ।
ਕੀ ਫਾਇਦੇ ਵੀ ਲੋਨ ਬਾਰੇ ਜਾਣਕਾਰੀ ਤਾਂ ਦਵੋਗੇ?
ਦੇਵਾਂਗੇ ਦੇਵਾਂਗੇ ਜੀ, ਔਰ ਸਭ ਤੋਂ ਸਰਕਾਰੀ ਸਰਟੀਫਿਕੇਟ ਦੇਵਾਂਗੇ Training ਨਾਲ।
ਹੂੰ ਠੀਕ ਹੈ।
ਪ੍ਰੋਪਰ Training ਦਾ ਸਰਕਾਰੀ ਸਰਟੀਫਿਕੇਟ ਹੁੰਦਾ, ਕਿਸੇ ਨੇ ਵਰਤਣਾ ਲੋਨ ਦੇ ਵਿੱਚ ਤਾਂ ਆਪਣਾ ਵੈਲਿਡ ਆ, ਸੈਂਟਰ ਗਵਰਨਮੈਂਟ ਦਾ ਸਰਟੀਫਿਕੇਟ ਹੋਊਗਾ ਆਪਣਾ NSDC ਦਾ, ਠੀਕ ਹੈ ਜੀ।
ਹੂੰ
ਤਾਂ ਉਹ ਸਾਰਾ ਆਪਾਂ ਪ੍ਰੋਪਰ ਦੇਵਾਂਗੇ। ਤਾਂ ਬੱਕਰੀਆਂ ਦੀ ਬਰੀਡ ਬਾਰੇ ਦੱਸਾਂਗੇ ਪ੍ਰੋਪਰ ਆਪਾਂ ਜੀ, ਕਿਵੇਂ ਇੱਕ ਬੱਕਰੀ ਤੁਸੀਂ ਖਰੀਦਣੀ ਹੈ, ਤੁਸੀਂ ਆਪਣੇ ਦਮ ਤੇ ਬੱਕਰੀ ਇੱਕ ਨਵੀਂ ਆਈ ਦੀ ਬੱਕਰੀ ਦੀ ਪਹਿਚਾਣ ਕਿਵੇਂ ਕਰਨੀ ਆ, ਕਿਹੜੇ ਕਿਹੜੇ ਸਿੰਪਟਮ ਬੱਕਰੀ ਤੁਸੀਂ ਦੇਖਣੇ ਵੀ ਬੱਕਰੀ ਸਾਡੀ ਠੀਕ ਹੈ, ਖਰੀਦਣ ਦੇ ਯੋਗ ਹੈਗੀ ਤੇ ਕਿੰਨੇ ਰੁਪਈਆਂ ਦੀ ਹੈ।
ਠੀਕ ਹੈ। ਹੂੰ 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 ਤੇ ਜਿਵੇਂ ਸੰਦੀਪ ਬਾਈ ਕੋਈ ਬੰਦਾ ਦੂਰ ਤੋਂ ਆਉਂਦਾ ਹਨਾ, ਤੇ ਉਹਦਾ ਫਿਰ ਰਹਿਣ ਸਹਿਣ ਦਾ ਖਰਚਾ ਜਾਂ ਹੋਰ ਉਹ ਕਿਵੇਂ ਪ੍ਰਬੰਧ?
ਹਾਂਜੀ ਬਾਈ ਜੀ, ਅਸੀਂ ਜਿਹੜਾ Training ਦਾ ਮੇਨ ਸਾਰਾ ਇੱਥੇ ਪ੍ਰਬੰਧ ਕੀਤਾ ਜਾਂਦਾ ਜੀ। ਅਸੀਂ ਜਿਹੜਾ Training ਆ ਸਾਡੀ ਕਾਲਾਂ ਵਾਲੀ ਮੰਡੀ ਸ਼ੁਰੂ ਹੁੰਦੀ, ਉੱਥੇ ਸਾਡੀ ਪ੍ਰੋਪਰ ਏਸੀ ਧਰਮਸ਼ਾਲਾ ਹੈਗੀ ਸਾਰੀ, ਅਸੀਂ ਬੁੱਕ ਕਰਦੇ ਹਾਂ।
ਹੂੰ ਠੀਕ ਹੈ।
ਤਾਂ ਉਹਦੇ ਵਿੱਚ ਏਸੀ ਹਾਲ ਆ, ਰਹਿਣ ਲਈ ਏਸੀ ਰੂਮਸ ਨੇ ਸਾਰਿਆਂ ਲਈ ਬਣੇ ਹੋਏ, ਤਾਂ ਉਹ ਸਾਰੀ ਫੈਸਿਲਿਟੀ ਰਹਿਣ ਦੀ ਫਸਟ ਕਲਾਸ ਸੁਵਿਧਾ ਔਰ ਖਾਣ ਪੀਣ ਦੀ ਸੁਵਿਧਾ, ਇੱਕ ਫਾਰਮ ਨੂੰ ਘਰ ਵਰਗਾ ਮਾਹੌਲ ਮਿਲਦਾ ਗਾ ਬਿਲਕੁਲ।
ਹੂੰ ਹੂੰ ਠੀਕ ਹੈ।
ਕਿਉਂਕਿ ਆਲ ਓਵਰ ਇੰਡੀਆ ਤੋਂ ਫਾਰਮਰ ਸਾਡੇ ਕੋਲੇ ਆਉਂਦੇ ਨੇ, ਪੰਜਾਬ ਤੋਂ ਵੀ ਆਉਂਦੇ, ਹਰਿਆਣੇ ਤੋਂ ਵੀ ਆਉਂਦੇ, ਰਾਜਸਥਾਨ ਤੋਂ ਵੀ ਆਉਂਦੇ ਨੇ, ਹਿਮਾਚਲ ਤੋਂ ਵੀ ਆਉਂਦੇ ਆ, ਯੂਪੀ ਚੋਂ ਵੀ ਆਉਂਦੇ ਆ, ਐਮਪੀ ਚੋਂ ਵੀ ਆਉਂਦੇ ਆ।
ਹੂੰ ਹੂੰ ਹੂੰ
ਤਾਂ ਉਹ ਇੱਕ ਤਰ੍ਹਾਂ ਦਾ ਪਰਿਵਾਰ ਬਣ ਜਾਂਦਾ।
ਠੀਕ ਹੈ। ਹੂੰ
ਤਾਂ ਉੱਥੇ ਕੀ ਆ, ਲੋਕ ਅਟੈਚਮੈਂਟ ਹੋ ਕੇ ਜਾਂਦੇ ਆ। ਅਸੀਂ ਗਰੁੱਪ ਬਣਾਉਂਦੇ, ਉਸ ਤੋਂ ਬਾਅਦ ਫਾਰਮਰ ਦਾ ਗਰੁੱਪ ਦੇ ਵਿੱਚ ਸਾਰਾ ਸਾਡੇ ਨਾਲ ਜੁੜੇ ਰਹਿੰਦੇ ਆ।
ਹੂੰ
ਐਂਡ ਤੇ ਕਿਸੇ ਨੂੰ ਦਿੱਕਤ ਆਉਂਦੀ ਸੀ, ਉਹ ਵੀ ਸਪੋਰਟ ਕਰਦੇ ਆ। ਤਾਂ ਰਹਿਣ ਕਰਨ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਇੱਥੇ ਆ।
ਠੀਕ ਹੈ।
ਜਿਹੜੇ ਬੰਦੇ ਲੋਕਲ ਆ, ਉਹ ਅਪ ਡਾਊਨ ਕਰ ਸਕਦੇ ਆ, ਉਹਨਾਂ ਲਈ ਵੀ ਲੰਚ ਬ੍ਰੇਕਫਾਸਟ ਇਨਕਲੂਡ ਰਹੂਗਾ ਵਿੱਚ ਉਹਦੇ ਸਾਰਾ।
ਹੂੰ ਠੀਕ ਹੈ।
ਜਿਹੜੀ ਫੀਸ ਹੋਊਗੀ Training ਦੀ ਆਪਣੀ, ਜਿਹੜੇ ਲੋਕ ਦੂਰ ਤੋਂ ਆ ਰਹੇ ਆ, ਉਹਨਾਂ ਦਾ ਸਾਰਾ ਵਿੱਚ ਮਿਲਾ ਕੇ ਰਹਿਣ ਕਰਨ ਦਾ ਸਾਰਾ ਸਿਸਟਮ ਕਰਕੇ 7000 ਰੁਪਏ ਫੀਸ ਹੈਗੀ, ਔਰ ਜਿਹੜੇ ਬੰਦੇ ਅਪ ਡਾਊਨ ਕਰ ਸਕਦੇ ਆ, ਉਹਨਾਂ ਦੀ 5000 ਫੀਸ ਹੈ।
ਹੂੰ ਉਹਨਾਂ ਦੀ 5000 ਆ।
ਵਿੱਚ ਸਰਟੀਫਿਕੇਟ ਸਾਰਾ, ਪ੍ਰੈਕਟੀਕਲ Training, ਔਰ ਉਸ ਤੋਂ ਬਾਅਦ ਕੀ ਸਾਡੇ ਜਿਹੜੇ ਬਰੋਸ਼ਰ ਹੁੰਦੇ Training ਦੇ, ਬੁੱਕਲੈਟਸ, ਮੈਡੀਸਨ ਦੀ, ਜਿਵੇਂ ਸਾਡੇ ਕੋਲੇ ਸਾਰਾ ਕੁਛ ਬਣਿਆ ਹੋਇਆ ਸਿਸਟਮ, ਜਿਹੜੇ ਕਿ ਫਾਰਮਰ ਦੇ ਅੱਗੇ ਕੰਮ ਆਉਂਦਾ, ਉਹ ਵੀ ਸਾਰਾ ਅਸੀਂ ਜਿਹੜਾ ਡਾਟਾ ਕੀ ਹੈ ਫਾਰਮ ਨੂੰ ਪ੍ਰੋਵਾਈਡ ਕਰਵਾਉਣੇ ਆ ਸਾਰਾ ਆਪਣੇ Training ਦਾ।
ਹੂੰ ਠੀਕ ਆ। ਤੇ ਨੰਬਰ ਬਾਈ ਸਕਰੀਨ ਤੇ ਚੱਲਦਾ, ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ,
ਸੀਟ ਜਲਦੀ ਤੋਂ ਜਲਦੀ ਬੁੱਕ ਕਰਾ ਲਓ, ਦਿਨ ਥੋੜੇ ਰਹਿ ਗਏ।
ਠੀਕ, ਧੰਨਵਾਦ ਜੀ।